ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਰਾਣੇ ਬਾਈ ਕੋਲ ਪਹੁੰਚ ਚੁੱਕੇ ਆ। ਪਿੰਡ ਹੈਗਾ ਤੇਜਾ ਵੀਲਾ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ, ਨਜ਼ਦੀਕ ਇਹਨਾਂ ਨੂੰ ਫਤਿਹਗੜ੍ਹ ਚੂੜੀਆਂ ਪੈਂਦਾ। ਵੇਖੋ ਅੱਜ ਵੀ ਕੋਈ 7-8 ਦੇ ਲਗਭਗ ਗਾਵਾਂ ਦਿਖਾਣੀਆਂ, ਸਾਰੀਆਂ ਮੇਲ ਹੋਣਗੀਆਂ ਜਰਸੀ ਕ੍ਰੋਸ SF। ਆਓ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵਧੀਆ, ਕਿਰਪਾ ਮਹਾਰਾਜ ਦੀ।
ਹੋਰ ਰਾਣਾ ਜੀ ਸਭ ਠੀਕ ਠਾਕ ਹੈ? ਚਲੋ ਮਾਲਕ ਕਿਰਪਾ ਚਾਹੀਦੀ।
ਬਾਕੀ Sandeep dairy farm ਵੇਖਣ ਵਾਲੇ ਸਾਰਿਆਂ ਨੂੰ ਵੀਰ ਭਰਾ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਰਾਣਾ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਚਲੋ ਕਿੰਨੀਆਂ ਅੱਜ ਫਿਰ ਰਾਣਾ ਜੀ?
ਆ ਸੰਦੀਪ ਸਿੰਘ 6 ਵੈੜਾਂ, ਇੱਕ ਝੋਟੀ ਬਹੁਤ ਚੰਗੀ ਹੈ, ਕੱਟੀ ਲਈ 6-7 ਮਹੀਨੇ ਗੱਭਣ।
ਅੱਛਾ ਲੈ ਵੀ ਇਹਦਾ ਗੱਭਣ ਲੱਗ ਜਾ ਨਾ।
ਇਹ ਸੰਦੀਪ ਸਿੰਘ ਗੱਭਣ ਆ, ਵੱਛੀ ਦਾ 25-26 ਕਿਲੋ ਦਾ ਰਿਕਾਰਡ ਆ।
ਠੀਕ ਆ।
ਬਹੁਤ ਚੰਗੀ ਬਰੀਡ ਬਰੂਡ ਕੁਆਲਿਟੀ, ਬੜੀ ਫੇਸ ਕੁਆਲਿਟੀ, ਫਿਰ ਠੰਡੀ ਸੀਲ ਬੜੀ, ਵਿਖਾਈ ਥਣ ਤੁਹਾਨੂੰ ਵਿਖਾਈ, ਐ ਬਹੁਤ ਠੰਡੀ ਸੀਲ ਹੈ, ਬਹੁਤ ਸੋਹਣਾ ਥਣ ਲੱਗਾ।
ਸ਼ੰਭੋ ਨੇੜੇ ਹੋ ਕੇ ਵਿਖਾ ਦੇ ਕਰੀ ਥਾਂ ਲੈਵਾ ਤੇ ਆਹਾ ਆ ਦੇ ਵੇਖ ਕਿਉਂ ਠੀਕ ਹੈ ਕਿ ਨਹੀਂ? ਚਲੋ ਤੋਰੋ ਰਾਣਾ ਜੀ। ਬਸ ਲੈ ਦੋ ਚਾਰ ਦਿਨ ਹਨਾ ਜੀ।
ਬਸ 2000 ਦੇ ਫੇਸ ਕੁਆਲਿਟੀ ਖਾ ਜੀ।
ਲੈ ਪਿਓਰ ਬਰੀਡ ਨਸਲ ਵਾਲੀ ਵੈੜ ਤੋਰੋ ਕਰਾਂ ਦੀ। ਆ ਚੈੱਕ ਕਰੋ ਕਰਾਂ ਦੀ।
ਖਲੋਇਆ ਖਲੋਇਆ।
ਵਾਹ ਜੀ ਵਾਹ, ਪਰ ਠੀਕ ਆ, ਸਿਰਾ ਕੁਆਲਿਟੀ ਹਨਾ ਜੀ। ਮੀਂਹ ਮੂੰਹ ਵਾਧੂ ਪੈ ਗਿਆ ਬਾਈ ਜੀ। ਲਾਲਾ ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ,
ਹੋਰ ਸਭ ਠੀਕ ਠਾਕ ਬਾਈ ਜੀ? ਰਾਣਾ ਲੈ ਜੂ ਦੋ ਚਾਰ ਦਿਨ ਕਿ ਜ਼ਿਆਦਾ ਲੈ ਜੂ?
2-4 ਦਿਨ ਬਾਅਦ ਲਊ ਸੰਦੀਪ ਸਿੰਘ।
ਠੀਕ ਆ।
ਹਾਂਜੀ ਬਿਲਕੁਲ ਓਕੇ ਸੰਦੀਪ ਸਿੰਘ, ਆਪਣੇ ਕੋਲ ਥਣਾਂ ਤੋਂ ਜਿਹੜਾ ਗਲਤ ਹੈ ਉਹਨੂੰ ਪਹਿਲਾਂ ਗਲਤ ਕਹਾਂਗੇ, ਜਿਹੜਾ ਸਹੀ ਸਹੀ ਥਾਂ ਮਾਰ ਆਪਣਾ ਚੰਗੀ ਤਰ੍ਹਾਂ ਥੱਲੀ ਨਾਲ ਪਾਸ ਕਰਕੇ ਲਿਆਈ ਦੀ ਆ।
ਥਾਨ ਤੁਹਾਨੂੰ ਓਕੇ ਬਿਲਕੁਲ ਜੀ। ਹਾਂਜੀ ਹਾਂਜੀ ਚਲੋ ਬੋਲੋ ਜੀ।
ਇਹ ਆਪਣਾ ਸੰਦੀਪ ਸਿੰਘ ਮੁੱਲ ਕਰ ਲਈਏ 85 ਕਰ ਲਈਏ, 90 ਕਰ ਲਈਏ ਤੇ 75,000 ਹਜ਼ਾਰ ਛੋਟ ਕਰ ਦਾਂਗੇ ਪੂਰੇ 74,000 ਦੇ।
ਹਾਂਜੀ 74,000 ਦੀ ਰੇਟ ਵੇਖ ਲਓ ਬਾਈ ਦੇ, ਸਿਰਫ ਛੋਟੇ ਛੋਟੇ ਮੁੱਲ ਰੱਖਣੇ ਆ, ਆਉਣ ਤੇ ਜਾਣ।
ਰੇਟ ਬਹੁਤ ਜਾਇਜ਼ ਆਪਣੇ, ਛੋਟੇ ਛੋਟੇ ਆਉਣ ਤੇ ਜਾਣ ਬਿਲਕੁਲ।
ਠੀਕ ਹੈ ਜੀ। ਆ ਜਾਓ ਕਰਾਂ ਦੀ। ਇਹ ਵੀ ਗੱਭਣ
ਇਹ ਵੀ ਸੰਦੀਪ ਸਿੰਘ ਗੱਭਣ ਹੈ, ਮੰਨ ਲਓ HF cross ਆ, ਠੰਡੀ ਸੀਲ ਬੜੀ ਆ, ਥਣ ਤੁਹਾਨੂੰ ਵਿਖਾਈ, ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਬਹੁਤ ਬਾਡੀ ਸਟਰਕਚਰ ਬਹੁਤ ਵੱਡਾ।
ਲੈ ਆਹ ਕਿੱਡੀ ਵੱਡੀ ਵੈੜ, ਲੰਮੀ ਕਿੰਨੀ ਵੈੜ। ਠੀਕ ਆ। ਰਾਣਾ ਜੀ ਕਿੰਨੇ ਟਾਈਮ ਲਊਗੇ ਜੀ?
ਇਹ ਸੰਦੀਪ ਸਿੰਘ 10-12 ਦਿਨ ਲੈ ਜੂ ਜੀ।
ਲੈ ਵੈੜ ਦੀ ਲੰਬਾਈ ਲੰਬੂ ਵਿਖਾ ਦੇ ਸ਼ੰਭੂਆ।
ਵੱਛੀ ਇਹ ਵੀ 25-26 ਕਿਲੋ ਵਾਲੀ,
ਤੇ ਵੈੜ ਬਹੁਤ ਸੋਹਣੀ ਆ, ਇਹ ਵੀ ਬੜੀ ਰਾਜੀ ਬਾਜੀ ਵੈੜ, ਪੂਰੀ ਨਸਲ ਵਾਲੀ ਆ ਪੂਰੀ। ਚੈੱਕ ਕਰੋ ਕਰਾਂ ਮੇਰੇ ਵੀਰ।
ਬਹੁਤ ਵੱਡੀ ਵੱਡੀ ਬਾਡੀ ਸਟਰਕਚਰ ਬਹੁਤ ਸੋਹਣਾ।
ਠੀਕ ਆ। ਰਾਣਾ ਲੈ ਜਾਊ ਹਫ਼ਤਾ ਡੇਢ ਹਫ਼ਤਾ ਲੈ ਜਾਊ।
ਹਾਂ ਸੰਦੀਪ ਸਿੰਘ 10-12 ਦਿਨ ਲਊਗੀ।
ਹਾਂ ਹਾਂ ਕਰੋਸਟਾ ਵੈੜ ਹੈ ਕਿ ਬਾਕੀ ਥਾਨ ਤੁਹਾਨੂੰ ਬਹੁਤ ਜ਼ਬਰਦਸਤ ਲੱਗਾ।
ਬਹੁਤ ਬਹੁਤ ਸੋਹਣਾ ਥਣ ਲੱਗਾ ਜੀ, ਇੰਨਾ ਹੀ ਲੇਵਾ ਹੋਰ ਕਰ ਜੂ।
ਬਿਲਕੁਲ ਬਿਲਕੁਲ ਜੀ ਬਿਲਕੁਲ। ਠੀਕ ਆ। ਵੇਲ ਬਹੁਤ ਲੰਮੀ ਹੈ ਨਾ ਰਾਣਾ ਜੀ।
ਬਹੁਤ ਲੰਬਾਈ ਲੰਬੂਈ ਬੜੀ ਵੱਛੀ ਦੀ।
ਹਾਂ
ਬਾਕੀ ਰਾਜੀ ਇਹ ਸਾਂਭੀ ਚੰਗੀ ਗਈ।
ਹਾਂਜੀ ਬਾਈ ਜੀ ਫਿਰ
ਇਹ ਵੀ ਆਪਣਾ ਸੰਦੀਪ ਸਿੰਘ ਵੱਛੀ ਤਿਆਰ ਹੋਈ 85-90 ਹਜ਼ਾਰ ਦੀ ਹੈ, ਇਹਦੀ 75,000 ਹਜ਼ਾਰ ਛੋਟ ਕਰ ਦਾਂਗੇ ਪੂਰੇ 74 ਦੀ।
74,000 ਦੀ।
ਇਹਦੇ ਬਹੁਤ ਬਣੂਗੀ ਲੇਵਾ ਲੂਵਾ ਬਹੁਤ, ਹਾਂ ਬਹੁਤ ਬਣੂ।
ਚਲ ਬਾਹਰ ਪੂਰਾ ਵਾੜ ਵੂੜ ਵੇਖ ਲਓ ਕਿੰਨੇ ਪਏ ਆ ਜੀ। ਹਾਂਜੀ ਤੇ ਆਹ ਬਾਈ ਜੀ ਫਿਰ ਇਹ ਵੀ ਗੱਭਣ।
ਇਹ ਸੰਦੀਪ ਸਿੰਘ ਪਹਿਲਣ ਨੇ ਆਪਣਾ 4 ਦੰਦ ਆ ਵੱਛੀ।
ਅੱਛਾ ਪਹਿਲਾ ਸੂਆ ਚਾਰ ਦੰਦ ਦਾ।
ਹਾਂ ਵਿਖਾਈ ਥਣ ਤੁਹਾਨੂੰ, ਬਹੁਤ ਠੰਡੀ ਸੀਲ ਹੈ,
ਬਈ ਪਹਿਲਾ ਸੂਆ ਚਾਰ ਦੰਦ। ਸ਼ੰਭੋ ਨੇੜੇ ਕੇ ਵਿਖਾ ਦੇ ਕਰੇ, ਪਿੱਛੋਂ ਵਿਖਾ ਥੱਲੇ ਬਹਿ ਕੇ ਆ ਚੰਗੀ ਆ ਨਾ ਵੇਖ ਕਰੇ।
ਬਹੁਤ ਸੋਹਣਾ ਥਣ। ਇਹ ਸੰਦੀਪ ਸਿੰਘ 1-2 ਦਿਨ ਲਊਗੀ, 1-2 ਦਿਨਾਂ ਸੂਬੂਗੀ, ਬਹੁਤ ਚੰਗੀ ਵੱਛੀ, ਸਾਫ ਸੁਥਰੀ ਬੜੀ।
ਇੱਕ ਦੋ ਦਿਨ ਲਊਗੀ। ਲਓ ਜੀ ਪਹਿਲਾ ਸੂਆ ਚਾਰ ਦੰਦ, ਲੇਵੇ ਸਾਰਾ ਲਾਓ ਹੁਣ ਆਈਡੀਆ ਦੁੱਧ ਕਿੰਨਾ ਕਰਨਾ ਵੈੜ ਨੇ।
ਦੁੱਧ ਸੰਦੀਪ ਸਿੰਘ ਨਾਰਮਲ 20 ਕਿਲੋ ਦੇ ਦੇਣਾ, ਜਿੱਡੀ ਬਰੀਡ ਕੁਆਲਿਟੀ।
ਨਸਲ ਨੁਸਲ ਬਹੁਤ ਆ, ਬੋਦੀ ਵਾਲੀ ਵੈੜ ਨਾਲੇ। ਆ ਜਾਓ ਕਰਾਂ ਦੀ।
ਰਾਣੇ, ਵੈੜ ਬੜੀ ਨਿਕਲੀ ਤੁਹਾਡੇ ਲਾਗੋਂ ਹਨਾ, ਨਾਲੇ ਕੱਢ ਕੇ ਵੀ ਪੂਰੇ ਟੌਪ ਟੌਪ ਕੁਆਲਿਟੀ।
ਸੰਦੀਪ ਸਿੰਘ ਡੰਗਰ ਆ ਵੀ ਚੰਗਾ
ਬਾਕੀ ਸਰਪੰਚ ਸਾਹਿਬ ਪੂਰੇ ਟ੍ਰੇਨ ਕਰਦੇ, ਫਾਰਮਾਂ ਜਾਂਦੇ ਹੁਣ, ਕਹਿੰਦੇ ਬਾਈ ਜੀ ਠੀਕ ਹੈ ਹੈ ਜੀ।
ਹਾਂ, ਸਾਫ ਸੁਥਰਾ ਸੰਦੀਪ ਸਿੰਘ, ਸਾਫ ਸੁਥਰਾ ਮਾਲ ਲਈਦਾ ਵਿਕਦਾ।
ਫਾਰਮ ਵਿਹਲੇ ਕਰ ਦਿੰਦੇ ਤੁਸੀਂ ਮੇਰੇ ਹਿਸਾਬ ਨਾਲ, ਕਰ ਦਿੰਦੇ ਫਾਰਮ ਵਿਹਲੇ।
ਹਾਂਜੀ, ਨਹੀਂ ਨਹੀਂ, ਬਹੁਤ ਸੋਹਣਾ ਮਾਲ ਸਾਫ ਸੁਥਰਾ ਲਈਦਾ। ਇਹ ਸੰਦੀਪ ਸਿੰਘ ਆਪਣਾ ਮੁੱਲ 75 ਕਰ ਲਈ, 70 ਕਰ ਲਈ ਤੇ 65,000 ਚ 1000 ਛੋਟ ਕਰ ਦਾਂਗੇ ਪੂਰੇ 64,000 ਦੀ।
64,000 ਦੀ ਚੱਲਣ ਤੋਂ ਕਰਾਂ ਦੀ।
ਬਰੀਕ ਬਰੂਕ ਬੜੀ ਅੱਛੀ, ਸਫਾਈਆਂ ਬੜੀਆਂ।
ਵੇਖੀ ਜਾ ਜਰਸੀਆਂ ਜੁਰਸੀਆਂ ਅੱਜ ਲੈ ਕੇ ਝੋਟੀ ਵੀ ਲੈ ਕੇ ਆਂਦੀ ਆ। ਇਹ ਗੱਭਣ ਹੈ ਜੀ,
ਇਹ ਸੰਦੀਪ ਸਿੰਘ ਹਫਤਾ ਲਊਗੀ, ਬਹੁਤ ਚੰਗੀ ਜਰਸੀ, ਠੰਡੀ ਸੀਲ ਬੜੀ, ਥਣ ਥੁਣ ਇਧਰ ਵਿਖਾਈ ਸ਼ੰਭੂ, ਥਣ ਬਹੁਤ ਪਿਆਰਾ ਲੱਗਾ ਜਰਸੀ ਨੂੰ।
ਇਹ ਦਿਖਾ। ਦੂਜਾ ਸੂਆ ਜੀ, ਹੈ ਜੀ, ਦੂਜਾ ਸੂਆ ਹਨਾ।
ਇਹ ਦੂਜਾ ਸੂਆ ਸੰਦੀਪ ਸਿੰਘ, ਪਹਿਲਾਂ ਨੇ ਵੱਛੀ ਨੇ ਭਰਿਆ 18-19 ਕਿਲੋ ਦੁੱਧ।
ਅੱਛਾ ਲੋ ਜੀ, ਪਿਓਰ ਜਰਸੀ ਪੰਜਾਬ ਵਾਲੀ, ਨਾਲੇ ਪੰਜਾਬ ਵਾਲੀ ਜਰਸੀ।
ਹਾਂ, ਬਹੁਤ ਵੱਡੀ, ਇੱਥੇ ਲਾਗੋਂ ਲਈ ਲੋਕਲ ਪੰਜਾਬ ਵਾਲੀ ਜਰਸੀ।
ਤੇ ਦਿਖਾ ਸ਼ੰਭੂ ਲੇਵਾ ਲੂਵਾ ਕਰਾਂ ਦੀ।
ਦਿਨ 2000 ਲਊਗੀ
ਚਾਰ ਦੰਦਾਂ ਮੂੰਹੋਂ ਹਜੇ। ਠੀਕ ਆ ਫਿਰ। ਹਾਂਜੀ, ਤੂਫਾਨ ਹੀ ਆ ਬਸ ਰਾਣੇ ਕੋਲ ਬਸ ਆ ਗਿਆ, ਬਣਾਈ ਨਾ ਵੀਡੀਓ। 5-10 ਮਿੰਟਾਂ ਦਾ ਆ ਗਿਆ ਸਿਰਫ, 5 ਮਿੰਟਾਂ ਦਾ। ਠੀਕ ਆ। ਹਾਂਜੀ ਰਾਣਾ ਜੀ,
ਸੰਦੀਪ ਸਿੰਘ। ਵੱਛੀ ਦਾ ਹੱਕ 75,000 ਦਾ ਵਿਕਣ ਦਾ, ਚਲੋ ਆਪਾਂ ਨੂੰ ਭਾਅ ਨਾ ਮਿਲੀ, ਭਾਅ ਨਾ ਇਹ ਵੀ 65,000 ਚੋਂ 1000 ਛੋਟ ਕਰ ਦਾਂਗੇ।
ਹਾਂ ਚਲੋ 64,000 ਦੀ।
ਬਾਕੀ ਮੇਰਾ ਵੀਰ ਭਰਾ ਕੋਈ ਸੌਦੇ ਨਾ ਪਏ, ਜਿਹੜਾ ਸੌਦਾ ਕਰਦੇ ਉਹ ਰਹਿ ਜਾਂਦੇ ਆ।
ਇਹ ਭਾ ਬਿਲਕੁਲ ਉੱਕੇ ਪੁੱਕੇ, ਇਹਦੇ 100 ਰੁਪਈਆ 200 ਛੋੜ ਹੀ ਕਰਨੀ ਆ, ਇਹਦੇ ਉੱਪਰ ਕੁਝ ਨਹੀਂ ਹੈ ਨਾ ਜੀ।
ਆਪਣੇ ਫਿਕਸ ਰੇਟ ਆ, ਛੋਟ ਹੀ ਕਰਾਂਗੇ। ਹਾਂਜੀ ਹਾਂਜੀ।
ਇਹ ਵੀ ਗੱਭਣ।
ਇਹ ਸੰਦੀਪ ਸਿੰਘ ਜਰਸੀ ਰਾਤ ਦੀ ਸੂਈ ਆ, ਰਾਤ ਸੂਈ ਵੇ, ਆਰਡਰ ਉਡਰ ਵਿਖਾ, ਬਹੁਤ ਸੋਹਣਾ ਫਾੜੀ ਵਾਲਾ ਲੇਵਾ।
ਅੱਛਾ, ਰਾਤ ਹੀ ਸੂਈ ਆ। ਤੇ ਭਾਜੀ ਕਿੰਨਾ ਕਰੂ ਦੁੱਧ ਇਹ?
ਇਹ ਸੰਦੀਪ ਸਿੰਘ ਜਿੱਦਾਂ ਪ੍ਰਮਾਤਮਾ ਨੇ ਆਰਡਰ ਲਾਇਆ 20 ਕਿਲੋ ਦੁੱਧ ਦੇ ਦੇਣਾ ਚਾਹੀਦਾ ਜਰਸੀ ਨੂੰ।
ਇਧਰ ਸ਼ੰਭੂ ਫੋਟੋ ਖਿੱਚ ਕਰੇ ਨਹੀਂ, ਦਿਖਾ ਲੇਵਾ ਲੂਵਾ ਕਰਾਂ ਦੇ। ਠੀਕ ਆ, ਐਂਡ ਹੀ ਆ ਕਿ ਨਹੀਂ? ਚਲੋ ਤੋਰੋ। ਲਓ ਜੀ, ਜਰਸੀ ਵੈੜ ਆ, ਤੁਸੀਂ ਇਹਦਾ ਵੀ ਲਾਓ ਹਿਸਾਬ ਕਿਤਾਬ ਕਿੰਨਾ। ਵੇਖੋ ਗੁਰਾਂ ਦੀ ਨਸਲ ਬਹੁਤ ਆ।
ਬਹੁਤ ਸਾਫ ਸੁਥਰੀ,
ਅਰੇ ਸ਼ੰਭੂ, ਆਹ ਪਾਈਪਾਂ ਪੂਪਾਂ ਦਿਖਾ ਦੇ ਚੰਗੀ ਤਰ੍ਹਾਂ ਕਰਾਂ ਦੀ। ਕਿਉਂ ਵੇਖਿਆ ਸ਼ੰਭੂ ਥੱਲੇ ਨੂੰ ਵਿਖਾਉਂਦਾ ਕਿ ਨਹੀਂ? ਸਰਪੰਚ ਸਾਹਿਬ ਠੀਕ ਹੈ ਕਿ ਨਹੀਂ? ਚੁਆਈ ਜੂ ਕਿਵੇਂ ਰਾਣਾ ਜੀ?
ਬਿਲਕੁਲ ਓਕੇ ਚੋਣ ਸੰਦੀਪ ਸਿੰਘ, ਬਹੁਤ ਠੰਡੀ ਸੀਲ ਆ।
ਬੱਚਾ ਮਗਰ, ਬੱਚਾ ਮਗਰ ਆ ਗਿਆ।
ਬੱਚਾ ਬੱਚਾ
ਚੱਲਣ ਤੋਂ ਕਰਾਂ ਦੇ, ਗਿੱਲਾ ਨਾੜੂ ਨਾਲ ਹੀ ਹੈ ਜੀ।
ਅਜੇ ਗਿੱਲਾ ਨਾੜੂ ਸੰਦੀਪ ਸਿੰਘ, ਰਾਤੀ ਸੂਈ ਏ।
ਚਲੋ ਹਾਂਜੀ ਬਾਈ ਜੀ, ਫਿਰ
ਇਹਦਾ ਆਪਣਾ ਸੰਦੀਪ ਸਿੰਘ ਵੀ ਇੱਕੋ ਭਾਰਾ ਜਰਸੀ ਨਾਲ ਜੋੜਾ, ਇਹਦੀ 65,000 ਚੋਂ 1000 ਛੋਟ ਕਰ ਦਾਂਗੇ, 1000 ਛੋਟ 64,000 ਦੀ।
ਇਹਦੀ 65,000 ਦਾ 1000 ਛੋੜ, 64,000 ਦੀ। ਆ ਜਾਓ, ਕ੍ਰੋਸ ਟੈਬ ਆ ਗਈ ਹੁਣ ਕਰਾਂ ਦੇ।
ਇਹ ਸੰਦੀਪ ਸਿੰਘ ਆਪਣਾ ਪਿਛਲੀ ਵਾਰੀ ਤਿੱਲੜ ਪਾਈ ਸੀ, ਬਹੁਤ ਕਈਆਂ ਵੀਰ ਭਰਾ ਰਹਿ ਗਏ ਸੀ ਤਿੰਨ ਥਾਣੇ, ਫੇਰ ਤਿੰਨ ਥਾਣੇ ਲਈ ਇਸੇ ਕਰਕੇ।
ਅੱਛਾ
ਇਹਦੇ ਕੋਲ 12 ਕਿਲੋ ਦੁੱਧ ਆ, ਸਵੇਰੇ ਚੋ ਕੇ ਲਿਆਂਦੀ ਐ, ਬਿਲਕੁਲ ਕੋਈ ਟਾਈਮ ਟੂਮ ਨਹੀਂ ਲੱਗਾ ਇਹਨੂੰ।
ਦਿਖਾ ਦੇ। ਲਓ ਜੀ, 12 ਕਿਲੋ ਦੁੱਧ ਅਗਲੇ ਅਗਲੇ ਸਾਲ ਦਾ ਜੀ, ਪਿਛਲੇ ਸਾਲ।
12 ਪਿਛਲੇ ਥਣ ਦੀ ਆਪਣਾ ਤਿਲ ਆ, ਬਹੁਤ ਚੰਗੀ ਠੰਡੀ ਸੀਲ ਬੜੀ ਹੈ, ਤਾਜ਼ੀ ਸੂਈ ਹੈ,
ਠੀਕ ਆ, ਆਹ ਲਈ ਹੈ 12 ਕਿਲੋ ਦੁੱਧ ਆ ਜੀ। ਇਹ ਵੀ ਚੈੱਕ ਕਰੋ ਕਰਾਂ ਦੇ। ਬੱਚਾ ਮਗਰ ਆ ਗਿਆ, ਇਹ ਵੀ ਦੇਖੋ।
ਬੱਚਾ ਮਗਰ।
ਬਸ ਠੀਕ ਆ।
ਚੁਆਈ ਵਧੀਆ ਬਾਈ ਜੀ?
ਬਿਲਕੁਲ ਓਕੇ, ਬਾਕੀ ਤਿੰਨ ਥਣ ਓਕੇ ਬਿਲਕੁਲ।
ਚਲੋ ਠੀਕ ਆ।
ਉਹ ਦੂਜਾ ਵੀ ਚੱਲ ਸਕਦਾ, ਥੋੜੇ ਦਿਨ ਹੋਏ ਕਿਸੇ ਬੰਦਿਆਂ ਨੇ 60,000 ਦੀ ਲਈ, ਚਲੋ ਘਾਟੇ ਵਾਧੇ ਨਾਲ ਲੈ ਲਈ ਆਪਾਂ।
ਹਾਂ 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 ਬਿਲਕੁਲ। ਹਾਂ
ਹੋ ਸਕਦਾ ਕਿਸੇ ਦੇ ਕਰਮਾਂ ਨੂੰ ਚੱਲ ਜੇ, ਕੋਈ ਇਲਾਜ ਲੂਜ ਕਰਾ ਲੇ ਇਹਦੇ।
ਹਾਂਜੀ,
ਇਹਦੀ ਆਪਣਾ ਸੰਦੀਪ ਸਿੰਘ 32,000 ਦੀ ਦੇ ਦਾਂਗੇ।
ਚਲੋ 31,000 ਦੀ
ਹਜ਼ਾਰ ਛੋਟ ਕਰਕੇ ਪੂਰੇ 31 ਦੇ ਦਾਂਗੇ। ਕੋਈ ਸੌਦਾ ਚੱਕਰ ਕਰਨਾ ਪੈ ਜਾਂਦਾ ਵੀ।
ਆ ਜਾਓ। ਲੈ ਜੀ, ਹੁਣ ਆ ਗਈ ਝੋਟੀ,
ਇਹ ਸੰਦੀਪ ਸਿੰਘ 7 ਮਹੀਨੇ ਦੀ ਗੱਭਣ ਝੋਟੀ।
ਪਹਿਲਾ ਸੂਆ।
ਪਹਿਲੇ ਨੇ ਬਹੁਤ ਚੰਗਾ ਉਹਨਾਂ ਕੋਲ ਹਰਿਆਣੇ ਦਾ ਮਾਲ, ਜਿਹੜੇ ਬੰਦਿਆਂ ਕੋਲ ਬਾਹਰ ਬੂਰ ਚੱਲ ਗਏ ਸੀ।
ਆ ਸ਼ੰਭੂ, ਥਾਨ ਥੂਨ ਜੈਡ ਬਲੈਕ ਹੈ ਝੋਟੀ। ਆ ਦਿਖਾ ਥਾਨ ਲੇਵਾ ਮਾੜਾ ਜਿਹਾ, ਹੁਣ ਦਿਖਾ ਪਿੱਛੇ ਦੀ।
ਫਿਰ ਸੰਦੀਪ ਸਿੰਘ ਕਿ ਸਿਫਤ ਵੇਖ ਕੇ ਦੀ, ਪਹਿਲਾਂ ਝੋਟੀਆਂ ਬਹਿ ਨਹੀਂ ਦਿੰਦੀਆਂ, ਸੂ ਕੇ ਵੇਖ ਠੰਡੀ ਸੀਲ ਆ।
ਹਾਂ, ਤੇ ਭਾਅ ਵੀ ਵੇਖਿਆ ਜਾਣ ਕਰਾਂ ਨਹੀਂ।
ਭਾਅ ਬਹੁਤ ਜਾਇਜ਼ ਆ ਸੰਦੀਪ ਸਿੰਘ, ਭਾਅ ਦੇ ਭਾਵੇਂ ਸੂਣ ਵਾਲੀ ਫੰਡਰਾਂ ਦੇ ਭਾਅ ਹੀ ਇਹਦੇ।
ਵਾਹ ਜੀ ਵਾਹ। ਰਾਣਾ ਜੀ, ਕਿੰਨਾ ਮੁੱਲ ਆ ਸਿਰਫ?
ਇਹਦਾ ਸੰਦੀਪ ਸਿੰਘ ਸਿਰਫ 45,000 ਹੈ, ਹਜ਼ਾਰ ਛੋਟ ਕਰਕੇ 44,000 ਹੀ, 7 ਮਹੀਨੇ ਦੀ।
ਵਾਹ ਜੀ ਵਾਹ, 44,000 ਦੀ ਸਿਰਫ ਹੀ, 7 ਮਹੀਨੇ ਗੱਭਣ ਤੇ ਜੈਡ ਬਲੈਕ ਝੋਟੀ ਆ, ਨਾਲੇ ਸਿਫਤਾਂ ਵੇਖ ਲਓ ਝੋਟੀ ਦੀਆਂ ਕਿੰਨੀਆਂ।
ਹਾਂਜੀ ਹਾਂਜੀ। ਇਹ ਸੰਦੀਪ ਸਿੰਘ 2-2.5 ਮਹੀਨੇ ਸਾਂਭ ਲੂ ਜਿਹੜਾ ਐਫਡੀ ਹੈ, ਇਹ 2-2.5 ਮਹੀਨੇ ਡਬਲ ਹੋਣ ਵਾਲੀ ਹੈ।
ਬਸ ਠੀਕ ਆ। ਆ ਜਾਓ ਆ ਜਾਓ ਆ ਜਾਓ।
ਬਹੁਤ ਸਾਫ ਸੂਫ, ਬੜੀ ਸਿੰਗ ਸੂੰਗ ਬਹੁਤ ਸੋਹਣਾ।
ਚਲੋ 44,000 ਦੀ ਹੈ ਨਾ ਜੀ, 45,000 ਮੁੱਲ ਹੈ, 44,000 ਦੇਣੀ ਹੈ, 1000 ਛੋੜ।
44,000 ਦੀ ਸੰਦੀਪ ਸਿੰਘ, ਹਜ਼ਾਰ ਛੋਟ।
ਚਲੋ ਦੇਖੋ ਜੀ, ਆਹੀ ਪਸ਼ੂ ਸੇਲ ਆ ਬਾਈਆਂ ਕੋਲ ਜੀ। ਬਾਕੀ ਮੇਰੇ ਵਾਰ-ਵਾਰ ਵੀਰ ਜੀ ਇਹੀ ਬੇਨਤੀ ਕਰਦੇ ਨੇ ਭਾਈ, ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ। ਇਹ ਫਿਕਸ ਰੇਟ ਇਹਨਾਂ ਦੇ, ਕੋਈ 100-200 ਛੋੜ ਹੀ ਕਰਨੀ ਆ ਹਨਾ ਬਾਈ ਜੀ।
ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਚਲੋ
ਬਾਕੀ ਸੰਦੀਪ ਸਾਹਿਬ ਆਪਣਾ ਨੰਬਰ 9779612422, ਪਿੰਡ ਵੀਲਾ ਤੇਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦਾ, ਡੇਰਾ ਬਾਬਾ ਨਾਨਕ ਪੈਂਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।